ਜਲੰਧਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਾਰ ਗਰਮੀ ਪੈ ਰਹੀ ਸੀ। ਗਰਮੀ ਤੋਂ ਬਾਅਦ ਲਗਾਤਾਰ ਦੇਰ ਰਾਤ ਨੂੰ ਮੌਸਮ ਹੈ ਬਦਲਾਵ ਦੇ ਵਿੱਚ ਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੀ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਦੇਰ ਰਾਤ ਤੋਂ ਬੱਦਲ ਛਾ ਗਏ ਸੀ, ਫਿਰ ਉਸ ਤੋਂ ਬਾਅਦ ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਸੀ ਤੇ ਹੁਣ ਸਵੇਰ ਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਜਲੰਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਹਾਲੇ ਤੱਕ ਵੀ ਜਿਹੜੀ ਹੈ ਬਾਰਿਸ਼ ਹੋ ਰਹੀ ਹੈ, ਉੱਪਰ ਬੱਦਲ ਛਾਏ ਹੋਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਜੀ ਹਾਂ ਬੱਦਲ ਛਾਏ ਹੋਏ ਨੇ। ਇਸ ਟਾਈਮ ਅਸੀਂ ਖੜੇ ਹਾਂ ਦਮੋਰੀਆ ਪੁਲ ਤੇ। ਦਮੋਰੀਆ ਪੁਲ ਤੇ ਰਿਕਾਰਡ ਜਿਹੜਾ ਤੋੜ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਮੈਂ ਆਪਣਾ ਕੈਮਰਾਮੈਨ ਨਾਲ ਕਹੂੰਗਾ ਅੱਗੇ ਦਿਖਾਇਆ ਜਾਵੇ ਕਿ ਤੁਸੀਂ ਦੇਖੋ ਪਾਣੀ ਹੈ ਪੂਰਾ ਨੱਕੋ ਨੱਕ ਦਮੋਰੀਆ ਪੁਲ ਦਾ ਪਾਣੀ ਭਰ ਚੁੱਕਾ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਦਮੋਰੀਆ ਪੁਲ, ਜੀ ਹਾਂ ਸੜਕ ਤੇ ਵਿੱਚ ਘਰ ਤੱਕ ਕਿਹੜਾ ਪਾਣੀ ਆ ਚੁੱਕਾ ਹੋਇਆ ਦਮੋਰੀਆ ਪੁਲ। ਹੋਰ ਇੱਕ ਘੰਟਾ ਬਾਰਿਸ਼ ਹੁੰਦੀ ਹੈ, ਬਾਰਿਸ਼ ਹੋਣ ਤੋਂ ਬਾਅਦ ਪੂਰਾ ਦਮੋਰੀਆ ਪੁਲ ਭਰ ਜਾਏਗਾ। ਜੀ ਹਾਂ, ਤੁਹਾਨੂੰ ਜਲੰਧਰ ਦੀਆਂ ਤਸਵੀਰਾਂ ਦਿਖਾਈਆਂ, ਪ੍ਰੀਤ ਨਗਰ ਦੀਆਂ ਪ੍ਰੀਤ ਨਗਰ ਦੀਆਂ ਤਸਵੀਰਾਂ। ਪ੍ਰੀਤ ਦੁਆਬਾ ਚੌਂਕ ਤੋਂ ਲੈ ਕੇ ਸੋਢਲ ਚੌਂਕ ਤੱਕ ਕਿਹੜਾ ਪੂਰੀ ਤਰ੍ਹਾਂ ਦੋ ਤੋਂ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਭਰਿਆ ਪਿਆ। ਲੋਕ ਪੈਦਲ ਜਾ ਰਹੇ ਨੇ। ਅਸੀਂ ਉਹਨਾਂ ਨਾਲ, ਲੋਕ ਜਿਹੜੇ ਇੱਥੇ ਦੇ ਰਹਿਣ ਵਾਲੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਬਾਈ ਜੀ, ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ ਹਾਂਜੀ।
ਤੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੁਲਦੀਪ।
ਕੁਲਦੀਪ ਜੀ, ਕੁਲਦੀਪ ਜੀ, ਪਹਿਲੀ ਵਾਰ ਹੋਇਆ ਇੱਦਾਂ ਦਾ ਪਾਣੀ ਇੰਨਾ?
ਮਤਲਬ ਕਿ ਪਹਿਲਾਂ ਵੀ ਇੰਨਾ ਆਉਂਦਾ ਸੀ ਪਾਣੀ, ਇੰਨਾ ਨਹੀਂ ਆਉਂਦਾ ਸੀ, ਲੇਕਿਨ ਅੱਜ ਤੋਂ ਅੱਜ ਤਾਂ ਘੰਟੇ ਦੇ ਵਿੱਚ ਹੀ ਦੇਖੋ ਇੰਨਾ ਕੰਮ ਹੋ ਗਿਆ।
ਅੱਛਾ ਜੀ, ਇਹ ਕਿੰਨੇ ਫੁੱਟ ਹੋਏਗਾ ਪਾਣੀ?
ਇਹ ਹੋਣਾ ਕੋਈ ਤਿੰਨ ਤਿੰਨ ਕੁ ਫੁੱਟ ਹੋਣਾ, ਤਿੰਨ ਸਾਢੇ ਤਿੰਨ ਫੁੱਟ।
ਅੱਛਾ, ਤਿੰਨ ਚਾਰ ਫੁੱਟ ਹੋਏਗਾ।
ਹਾਂਜੀ, ਬਾਕੀ
ਇੱਥੇ ਮੈਨੂੰ ਇਹ ਦੱਸੋ, ਇਹ ਕਿੰਨੇ ਦਿਨ ਲੱਗ ਜਾਣਗੇ ਪਾਣੀ ਨਿਕਲਣ?
ਤੇ ਨਿਕਲਣ ਨੂੰ ਭਾਜੀ ਇੱਕ ਦਿਨ ਚ ਮਤਲਬ ਕਿ ਤਿੰਨ ਕੁ ਦਿਨ ਲੱਗ ਜਾਂਦੇ ਆ ਮਾਮੂਲੀ ਗੱਲ।
ਜੀ ਤੁਸੀਂ ਦੇਖੋ ਲੋਕ ਹਾਲਾਤ ਲੋਕਾਂ ਦੇ ਕਿ ਲੋਕ ਕਹਿੰਦੇ ਨੇ ਪਹਿਲੀ ਵਾਰ ਕਿਹੜਾ ਦੇਖਿਆ ਪਾਣੀ ਪੂਰੀ ਤਰ੍ਹਾਂ ਭਰ ਚੁੱਕਾ ਹੈ। ਜਲੰਧਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਲੋਕ ਕੰਮਾਂ ਤੋਂ ਜਾਣ ਤੋਂ ਕਿਹੜਾ ਇਹ ਬੈਠੇ ਹੋਏ ਨੇ, ਕ- ਕਈਆਂ ਦੀ ਐਕਟਿਵਾ ਪਾਣੀ ਦੇ ਵਿੱਚ ਖਰਾਬ ਹੋ ਜਾਂਦੀਆਂ। ਜਲੰਧਰ ਦੇ ਹਾਲਾਤ, ਹਾਲੇ ਤੱਕ ਵੀ ਜਲੰਧਰ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਜਿਸ ਦੇ ਵਿੱਚ ਬੱਦਲ ਛਾਏ ਹੋਏ ਨੇ, ਬਾਰਿਸ਼ ਹੋ ਰਹੀ ਹੈ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਹਾਲਾਤ। ਦੋ ਪੰਜ ਪੰਜ ਫੁੱਟ ਕਿਹੜਾ ਪਾਣੀ ਹੈ ਜਲੰਧਰ ਦੇ ਵਿੱਚ ਭਰਿਆ ਪਿਆ। ਜਲੰਧਰ 'ਚ ਦੇਰ ਰਾਤ ਨੂੰ ਲੱਗਿਆ ਮੌਸਮ ਬਦਲਾਵ ਦੇ ਵਿੱਚ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਗਰਮੀ ਪੈ ਰਹੀ ਸੀ। ਗਰਮੀ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਗਰਮੀ ਦੇ ਵਿੱਚ ਕਰਨਾ ਪੈ ਰਿਹਾ ਸੀ, ਜਿਸ ਦੇ ਵਿੱਚ ਦੇਰ ਰਾਤ ਨੂੰ ਮੌਸਮ ਬਦਲਾਵ ਦੇ ਵਿੱਚ ਆਇਆ ਤੇ ਪ- ਪਹਿਲੇ ਬੱਦਲ ਛਾ ਜਾਂਦੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਹੁਣ ਵੀ ਬੱਦਲ ਛਾਏ ਹੋਏ ਨੇ। ਉਸ ਤੋਂ ਬਾਅਦ ਦੇਰ ਰਾਤ ਤੋਂ ਹੀ ਕਿਹੜੇ ਬਾਰਿਸ਼ ਹੋ ਰਹੀ ਹੈ, ਜਿਸ ਦੀਆਂ ਤਸਵੀਰਾਂ ਹੱਲ ਅਹ ਤੁਹਾਨੂੰ ਸਵੇਰੇ jagbani ਟੀਵੀ ਤੇ ਦਿਖਾ ਰਹੇ ਹਾਂ। ਸਵੇਰ ਤੋਂ ਲਗਾਤਾਰ ਬੀਤੀ ਰਾਤ ਤੋਂ ਕਿਹੜੀ ਹੈ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਕਾਰਨ ਤੁਸੀਂ ਦੇਖ ਰਹੇ ਹੋ ਸੜਕਾਂ ਦੇ ਉੱਤੇ ਪਾਣੀ ਭਰ ਚੁੱਕਾ ਹੋਇਆ। ਜੀ ਹਾਂ, ਅਲੱਗ-ਅਲੱਗ ਏਰੀਏ ਦੀਆਂ ਤੁਹਾਨੂੰ ਸ- ਜਗ੍ਹਾ ਦਿਖਾ ਰਹੇ ਹਾਂ। ਸੜਕਾਂ ਤੇ ਪਾਣੀ ਭਰ ਚੁੱਕਾ ਹੋਇਆ। ਬਾਰਿਸ਼ ਹਲਕੀ ਹਲਕੀ ਹੋ ਰਹੀ ਹੈ। ਸਵੇਰ ਰਾਤ ਦੇ ਰਾਤ ਤੋਂ ਕਿਹੜੀ ਲਗਾਤਾਰ ਬਾਰਿਸ਼ ਹੋ ਰਹੀ ਸੀ। ਤੁਹਾਨੂੰ ਜਲੰਧਰ ਦੀਆਂ ਸੜਕਾਂ ਦਾ ਹਾਲਾਤ ਦਿਖਾਉਂਦੇ ਹਾਂ, ਸੜਕਾਂ ਦੇ ਕੀ ਹਾਲਾਤ ਹੋ ਚੁੱਕੇ ਨੇ।
ਜਲੰਧਰ ਦੇ ਸੋਢਲ ਰੋਡ ਤੇ ਖੜੇ ਆ, ਕਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਦੂਰ ਦੂਰ ਤੱਕ ਕਿਹੜਾ ਪਾਣੀ ਸੜਕਾਂ ਦੇ ਵਿੱਚ ਆ ਚੁੱਕਾ ਹੋਇਆ। ਆਵਾਜਾਈ ਬਿਲਕੁਲ ਬੰਦ ਹੋ ਚੁੱਕੀ ਹੈ। ਲੋਕ ਪੈਦਲ ਸੜਕਾਂ ਤੋਂ ਘਰਾਂ ਚੋਂ ਬਾਹਰ ਨਿਕਲ ਰਹੇ ਨੇ। ਰਸਤਿਆਂ 'ਚ ਗੱਡੀਆਂ ਲਗਾ ਦਿੱਤੀਆਂ ਗਈਆਂ, ਕਿਸੇ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦੇਖ ਰਹੇ ਹੋ ਦੂਰ ਦੂਰ ਤੱਕ। ਦੱਸਿਆ ਜਾ ਰਿਹਾ ਇਸ ਏਰੀਆ ਦੇ ਵਿੱਚ ਕਈ ਲੱਖਾਂ ਰੁਪਏ ਦਾ ਸੀਵਰੇਜ ਪਾਇਆ ਗਿਆ, ਫਿਰ ਵੀ ਪਾਣੀ ਦਾ ਹਾਲਾਤ ਤੁਸੀਂ ਦੇਖ ਰਹੇ ਹੋ। ਲੋਕ ਘਰਾਂ ਚੋਂ ਬਾਹਰ ਪੈਦਲ ਨਿਕਲ ਰਹੇ ਨੇ, ਕਿਸੇ ਨੇ ਕੰਮ ਤੇ ਜਾਣਾ, ਕਿਸੇ ਨੇ ਸਕੂਲ ਬੱਚਿਆਂ ਨੇ ਜਾਣਾ, ਉਹਨਾਂ ਦਾ ਹਾਲਾਤ ਤੁਸੀਂ ਦੇਖ ਰਹੇ ਹੋ। ਸੜਕਾਂ ਤੇ ਪਾਣੀ ਹੈ, ਦੋ ਦੋ ਤਿੰਨ ਤਿੰਨ ਫੁੱਟ ਕਿਹੜਾ ਜਲੰਧਰ ਦੇ ਸੋਢਲ ਰੋਡ ਪ੍ਰੀਤ ਨਗਰ ਦੇ ਵਿੱਚ ਪਾਣੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਸ਼ਹਿਰ ਦੇ ਹੋਰ ਹਾਲਾਤ ਦਿਖਾਵਾਂਗੇ, ਕੀ ਹਾਲਾਤ ਹੈ। ਨਗਰ ਨਿਗਮ ਦੇ ਅਫਸਰਾਂ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਨੇ, ਉਹ ਵਾਅਦੇ ਸਿਰਫ ਗੱਲਾਂ ਨੂੰ ਰਹਿ ਗਏ ਨੇ। ਤੁਸੀਂ ਦੇਖੋ ਲੋਕ ਆਪਣੇ ਘਰਾਂ ਚੋਂ ਬਾਹਰ, ਕਿਸੇ ਨੇ ਜ਼ਰੂਰੀ ਕੰਮ ਲਈ ਜਾਣਾ, ਉਹਨਾਂ ਨੂੰ ਵੀ ਪੈਦਲ ਜਾਣਾ ਪੈ ਰਿਹਾ। ਤੇ ਅੰਕਲ, ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਕੋਠੀ ਦਾ ਜਲੰਧਰ ਹੈ।
ਅੱਛਾ ਜੀ, ਕਿੰਨਾ ਪਾਣੀ ਹੈਗਾ?
ਹਾਂਜੀ। ਪਾਣੀ ਘੱਟੋ ਘੱਟ ਵੀ ਲੱਖ ਲੱਖ ਹੋਣਾ ਹੈ ਤੁਹਾਡੇ ਕੋਲ।
ਅੱਛਾ, ਸੋ ਇਹ ਕਿਸ ਏਰੀਆ ਦੇ ਵਿੱਚ?
ਮੈਂ ਇਸ ਇੱਥੇ ਲੈ ਕੇ ਸੋਢਲ ਤੱਕ ਹੈ।
ਅੱਛਾ, ਸੋਢਲ ਤੱਕ ਇੰਨਾ ਦੋ ਤਿੰਨ ਕਿਲੋਮੀਟਰ ਹੈਗਾ।
ਹਾਂਜੀ ਹਾਂਜੀ ਹਾਂਜੀ।
ਪਾਣੀ ਪੂਰਾ ਭਰਿਆ ਹੋਇਆ।
ਪੂਰਾ ਪਾਣੀ ਭਰੇਗਾ ਜੀ ਇਹ।
ਤੁਸੀਂ ਦੇਖੋ ਲੋਕ
ਆ ਬਾਹਰੋਂ ਬੱਚੇ ਜਾਣ ਵਾਲੇ, ਸਕੂਲ ਜਾਣ ਵਾਲੇ ਬੱਸਾਂ ਤੇ ਖੜੀਆਂ ਹੈ, ਬੱਚੇ ਨਹੀਂ ਜਾ ਸਕਦੇ ਸਕੂਲ।
ਜੀ, ਤੁਸੀਂ ਦੇਖੋ ਲੋਕ ਕਿੰਨਾ ਪਰੇਸ਼ਾਨ ਹੋ ਰਹੇ ਨੇ। ਲੋਕ ਕਹਿੰਦੇ ਨੇ ਦੁਆ। ਤੁਸੀਂ ਦੇਖ ਰਹੇ ਹੋ ਹਾਲਾਤ ਜਲੰਧਰ ਦੇ ਦਮੋਰੀਆ ਪੁਲ ਦੇ। ਅਸੀਂ ਕਿਉਂ ਬਾਰ-ਬਾਰ ਦਿਖਾਉਂਦੇ ਹਾਂ ਦਮੋਰੀਆ ਪੁਲ? ਅੱਜ ਤੇ ਦਮੋਰੀਆ ਪੁਲ ਦਾ ਰਿਕਾਰਡ ਹੀ ਤੋੜ ਦਿੱਤਾ ਗਿਆ। ਤੁਸੀਂ ਦੇਖ ਰਹੇ ਹੋ ਪੂਰੇ ਤਰ੍ਹਾਂ ਨੱਕੋ ਨੱਕ ਦਮੋਰੀਆ ਪੁਲ ਦਾ ਪਾਣੀ ਕਿਹੜਾ ਪੂਰੀ ਤਰ੍ਹਾਂ ਭਰ ਚੁੱਕਾ ਹੋਇਆ, ਦੂਰ ਦੂਰ ਤੱਕ ਕਿਹੜਾ ਪਾਣੀ ਹੈ। ਤੇ ਅੱਜ ਕਿਹੜੇ ਪੁਲ ਅੰਡਰਬ੍ਰਿਜ ਪੁਲ ਬਣਾਏ ਗਏ ਨੇ, ਉਹ ਪੁਲ ਵੀ ਸਿਰਫ ਲੋਕ ਉਸ ਪੁਲ ਦੇ ਉੱਤੇ ਵੀ ਨਹੀਂ ਜਾ ਸਕਦੇ। ਹਾਲਾਤ ਇਹ ਜਲੰਧਰ ਦੇ ਆ। ਕੁਝ ਘੰਟੇ ਬਾਰਿਸ਼ ਹੁੰਦੀ ਹੈ, ਤੁਸੀਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਹੋਰ ਇੱਕ ਦੋ ਘੰਟੇ ਬਾਰਿਸ਼ ਹੋ ਜਾਵੇ ਤੇ ਇਹ ਪੂਰਾ ਦਮੋਰੀਆ ਪੁਲ ਨੱਕੋ ਨੱਕ ਭਰ ਜਾਵੇ। ਤੇ ਥੋੜਾ ਜਿਹਾ ਫਰਕ ਰਹਿ ਗਿਆ ਦੋ ਤੋਂ ਤਿੰਨ ਫੁੱਟ, ਤੇ ਤੁਸੀਂ ਦੇਖ ਰਹੇ ਹੋ ਪਾਣੀ ਕਿੰਨਾ ਭਰ ਚੁੱਕਾ ਹੋਇਆ। ਜਲੰਧਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਹਾਲੇ ਤੱਕ ਕਿਹੜੀ ਹੈ ਬਾਰਿਸ਼ ਹੋ ਰਹੀ ਹੈ। ਹਾਲਾਤ ਇਸ ਟਾਈਮ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ। ਇਹ ਜਲੰਧਰ ਦੇ ਲੰਬਾ ਪਿੰਡ ਦੇ ਰੋਡ ਦੇ ਹੈ, ਲੰਬਾ ਪਿੰਡ ਤੋਂ ਕਿਸ਼ਨਪੁਰਾ ਸ਼ਹਿਰ ਦੇ ਵਿੱਚ ਆਉਣ ਦਾ ਰੋਡ ਹੈ। ਤੁਸੀਂ ਦੇਖ ਰਹੇ ਹੋ ਹਾਲਾਤ, ਤੁਸੀਂ ਪਾਣੀ ਕਿੰਨੇ ਕਿੰਨੇ ਫੁੱਟ ਹੈ, ਦੂਰ ਤੱਕ ਕਿਹੜਾ ਪਾਣੀ ਹੈ। ਤੁਸੀਂ ਦੇਖ ਰਹੇ ਹੋ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸਕੂਲ ਦੇ ਬੱਚਿਆਂ ਨੇ ਸਵੇਰੇ ਸਕੂਲ ਜਾਣਾ ਤੇ ਉਹਨਾਂ ਦੇ ਆਟੋ ਕਿਹੜੇ ਖਰਾਬ ਹੋ ਜਾਂਦੇ ਨੇ। ਬੱਚੇ ਪਾਣੀ ਦੇ ਵਿੱਚੋਂ ਦੀ ਧੱਕਾ ਲਗਾ ਰਹੇ ਨੇ, ਛੋਟੇ ਛੋਟੇ ਬੱਚੇ ਧੱਕਾ ਲਗਾ ਰਹੇ ਨੇ। ਨਗਰ ਨਿਗਮ ਦੇ ਅਫਸਰ ਕਿੱਥੇ ਸੁੱਤੇ ਪਏ ਨੇ? ਹਾਲਾਤ ਤੁਸੀਂ ਦੇਖ ਰਹੇ ਹੋ, ਵੱਡੇ ਵੱਡੇ ਵਾਅਦੇ ਜ਼ਰੂਰ ਕੀਤੇ, ਦੂਰ ਤੱਕ ਤੁਸੀਂ ਦੇਖ ਰਹੇ ਹੋ ਪਾਣੀ ਦੇ ਹਾਲਾਤ, ਪਾਣੀ ਕਿੰਨਾ ਕਿੰਨਾ ਭਰਿਆ ਪਿਆ। ਜਲੰਧਰ ਦੇ ਹਾਲਾਤ ਹੈ, ਜਲੰਧਰ ਦੇ ਵਿੱਚ ਕੁਝ ਘੰਟੇ ਬਾਰਿਸ਼ ਹੁੰਦੀ ਹੈ, ਬਾਰਿਸ਼ ਹੋਣ ਤੋਂ ਬਾਅਦ ਕੀ ਹਾਲਾਤ ਹੋ ਜਾਂਦੇ ਨੇ। ਦੋ ਦੋ ਤਿੰਨ ਤਿੰਨ ਫੁੱਟ ਕਿਹੜਾ ਪਾਣੀ ਹੈ ਉਹ ਭਰਿਆ ਪਿਆ। ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹ ਸਾਡੇ ਨਾਲ ਹੈ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਕਿੰਨਾ ਪਾਣੀ ਹੋਏਗਾ, ਕਿੰਨੇ ਫੁੱਟ ਦੇ ਕਰੀਬ ਹੋਏਗਾ ਪਾਣੀ? ਤੁਸੀਂ ਦੇਖ ਰਹੇ ਹੋ ਲੋਕ ਹਾਲਾਤ ਕੀ ਹੈ।
ਹਾਲਾਤ ਕੀ ਹੈ ਜੇ ਤੁਸੀਂ ਦੇਖ ਰਹੇ ਹੋ ਜਲੰਧਰ ਦੀਆਂ, ਇਹ ਹਾਲਾਤ ਜਲੰਧਰ ਦੇ ਆ। ਇਹ ਆਸੇ-ਪਾਸੇ ਮਾਰਕੀਟ ਹੈ, ਦੁਕਾਨਾਂ ਹੈ, ਪਾਣੀ ਤੁਸੀਂ ਦੇਖ ਰਹੇ ਹੋ ਕਿੰਨਾ ਭਰਿਆ ਪਿਆ। ਇਹ ਹਾਲਾਤ ਜਲੰਧਰ ਦੇ ਲੰਬਾ ਪਿੰਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬੱਚੇ ਛੋਟੇ ਛੋਟੇ ਸੇਫ ਹੋਏ ਹੋਏ ਨੇ। ਜੋ ਹੈ ਬੱਚੇ ਸਕੂਲਾਂ ਦੇ ਵਿੱਚ ਜਾਣਾ, ਉਹਨਾਂ ਦੇ ਆਟੋ ਪਾਣੀਆਂ ਦੇ ਵਿੱਚ ਰੁਕ ਜਾਂਦੇ ਨੇ, ਬੱਚੇ ਧੱਕਾ ਲਗਾ ਰਹੇ ਨੇ। ਇਹ ਜਲੰਧਰ ਦੇ ਹਾਲਾਤ ਹੈ। ਕੁਝ ਘੰਟੇ ਬਾਰਿਸ਼ ਹੁੰਦੀ ਹੈ, ਬਾਰਿਸ਼ ਹੋਣ ਤੋਂ ਬਾਅਦ ਕੀ ਹਾਲਾਤ ਹੋ ਜਾਂਦੇ ਨੇ। ਹਾਲੇ ਤੱਕ ਵੀ ਕਿਹੜੀ ਹੈ ਬਾਰਿਸ਼ ਹੋ ਰਹੀ ਹੈ, ਸਵੇਰ ਤੋਂ ਤੇ- ਤੇ ਜੋ ਹੈ ਤੜਕੇ ਤੋਂ ਕਿਹੜੀ ਹੈ ਬਾਰਿਸ਼ ਹੋ ਰਹੀ ਹੈ। ਦੇਰ ਰਾਤ ਪ- ਪਹਿਲੇ ਬੱਦਲ ਛਾ ਜਾਂਦੇ ਨੇ, ਉਸ ਤੋਂ ਬਾਅਦ ਇੱਕੋ ਦਮ ਕਿਹੜੀ ਹੈ ਬਾਰਿਸ਼ ਹੋ ਜਾਂਦੀ ਹੈ। ਜਲੰਧਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਜਲੰਧਰ ਦੇ ਇਹ ਅਲੱਗ-ਅਲੱਗ ਏਰੀਏ ਦੇ ਤੁਹਾਨੂੰ ਹਾਲਾਤ ਦਿਖਾਏ, ਭਾਵੇਂ ਦਮੋਰੀਆ ਪੁਲ ਹੈ, ਭਾਵੇਂ ਪ੍ਰੀਤਨਗਰ ਹੈ, ਭਾਵੇਂ ਹੋਰ ਵੀ ਏਰੀਏ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਜਲੰਧਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਹੈ। ਲੋਕ ਪਾਣੀ ਦੇ ਵਿੱਚ ਜ਼ਰੂਰ ਜਾਂਦੇ ਨੇ, ਜਦੋਂ ਅੱਗੇ ਜਾ ਕੇ ਪਾਣੀ ਦੇਖਦੇ ਨੇ ਉਹ ਲੋਕ ਵਾਪਸ ਆ ਜਾਂਦੇ ਨੇ। ਤੁਸੀਂ ਦੇਖ ਰਹੇ ਹੋ ਲੋਕਾਂ ਦੇ ਆਸੇ-ਪਾਸੇ ਘਰ ਹੈ, ਦੁਕਾਨਾਂ ਹੈ, ਲੋਕਾਂ ਨੂੰ ਕਿੰਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖੋ ਛੋਟੇ ਛੋਟੇ ਬੱਚੇ ਧੱਕਾ ਲਗਾ ਰਹੇ ਨੇ, ਆਟੋ ਉਹਨਾਂ ਦਾ ਪਾਣੀ ਦੇ ਵਿੱਚ ਖਰਾਬ ਹੋ ਜਾਂਦਾ ਤੇ ਸਕੂਲ ਜਾਣਾ ਹੈ, ਬੱਚਿਆਂ ਦੇ ਸਕੂਲ ਦੇ ਟਾਈਮ ਹੋ ਚੁੱਕੇ ਨੇ। ਆ ਦੇਖੋ ਬੱਚੇ ਕਿੱਦਾਂ ਆਟੋ ਨੂੰ ਧੱਕਾ ਲਗਾ ਰਹੇ ਨੇ ਤੇ ਸ- ਬੱਚੇ ਕੋਸ਼ਿਸ਼ ਕਰ ਰਹੇ ਨੇ ਆਟੋ ਨੂੰ ਸਟਾਰਟ ਹੋ ਜਾਵੇ ਤੇ ਸਾਡਾ ਆਟੋ ਜਲਦੀ ਅਸੀਂ ਸਕੂਲ ਪਹੁੰਚ ਸਕੀਏ। ਬਈ ਕੀ ਹੋਇਆ ਪੁੱਤਰ, ਆਟੋ ਖਰਾਬ ਹੋ ਗਿਆ? ਅੱਛਾ, ਆਟੋ 'ਚ ਪਾਣੀ ਚਲਾ ਗਿਆ। ਅ, ਕਿੰਨਾ ਪਾਣੀ ਹੈਗਾ? ਅੱਛਾ, ਕਿਹੜੇ ਸਕੂਲੇ ਪੜ੍ਹਦੇ? ਸਟਾਰਟ ਨਹੀਂ ਹੋ ਰਿਹਾ ਆਟੋ। ਤੁਸੀਂ ਦੇਖ ਰਹੇ ਹੋ ਬੱਚੇ ਕਹਿ ਰਹੇ ਨੇ ਪਾਣੀ ਭਰ ਚੁੱਕਾ ਹੋਇਆ ਆਟੋ ਦੇ ਵਿੱਚ, ਬੱਚੇ ਧੱਕਾ ਲਗਾ ਰਹੇ ਨੇ। ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਸੋਢਲ ਰੋਡ ਦੀਆਂ, ਪ੍ਰੀਤ ਨਗਰ ਦੀਆਂ। ਕਿਸੇ ਨੇ ਕੰਮਾਂ ਤੇ ਜਾਣਾ ਹੋਵੇ, ਜ਼ਰੂਰੀ ਕੰਮ ਲਈ ਜਾਣਾ ਹੋਵੇ ਤੇ ਉਹ ਕਿੱਦਾਂ ਜਾਏ? ਜਲੰਧਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ। ਕੁਝ ਘੰਟੇ ਬਾਰਿਸ਼ ਹੁੰਦੀ ਹੈ, ਬਾਰਿਸ਼ ਹੋਣ ਤੋਂ ਬਾਅਦ ਤੁਸੀਂ ਦੇਖੋ ਦੂਰ ਦੂਰ ਤੱਕ ਕਿਹੜਾ ਪਾਣੀ ਹੈ। ਲੋਕ ਜ਼ਰੂਰ ਆਪਣੇ ਘਰ ਲਈ ਜਾਣਾ ਚਾਹੁੰਦੇ ਨੇ, ਕਦੋਂ ਅੰਦਰ ਪਾਣੀ ਦੇ ਵਿੱਚ ਜਾਂਦੇ ਨੇ, ਉੱਥੋਂ ਵਾਪਸ ਆ ਜਾਂਦੇ ਨੇ। ਉਹ ਹਾਲਾਤ ਤੁਸੀਂ ਦੇਖ ਰਹੇ ਹੋ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਿੰਨਾ ਕਰਨਾ ਪੈ ਰਿਹਾ। ਹੁਣੇ ਐਕਟਿਵਾ ਆਪਣੇ ਘਰ ਵੱਲ ਨੂੰ ਜਾ ਰਹੀ ਸੀ, ਪਾਣੀ ਦੇਖ ਕੇ ਵਾਪਸ ਆ ਗਈ ਹੈ, ਜਿਸ ਦੀਆਂ ਤਸਵੀਰਾਂ ਹਾਲਾਤ ਜਲੰਧਰ ਦੇ ਤੁਹਾਨੂੰ ਦਿਖਾ ਰਹੇ ਹਾਂ। ਭਾਈ ਕਿੰਨਾ ਪਾਣੀ ਹੈ, ਤੁਸੀਂ ਵਾਪਸ ਆ
ਬਹੁਤ ਜ਼ਿਆਦਾ ਜੀ, ਆ ਗੋਡਿਆਂ ਦੇ ਉੱਪਰ ਜਾ ਰਿਹਾ,
ਪਾਣੀ ਥੋੜਾ ਤੱਕ ਹੈ ਜੀ ਇਹ।
ਜੀ?
ਗੋਡਿਆਂ ਦੇ ਉੱਪਰ ਜਾ ਰਿਹਾ।
ਆ ਪਾਣੀ ਥੋੜਾ ਤੱਕ ਹੈ।
ਤੁਸੀਂ ਦੇਖ ਰਹੇ ਹੋ ਤਸਵੀਰਾਂ, ਬੱਚੇ ਸਕੂਲ ਦੇ ਵਿੱਚ ਜਾਣ ਨੂੰ ਕਿਹੜੇ ਆਟੋਆਂ ਦੇ ਵਿੱਚ ਪਾਣੀ ਦੇ ਨਾਲ ਬੰਦ ਹੋ ਜਾਂਦਾ ਤੇ ਬੱਚੇ ਧੱਕਾ ਲਗਾ ਰਹੇ ਨੇ। ਜਦੋਂ ਹਾਲਾਤ ਜਲੰਧਰ ਤੁਸੀਂ ਦੇਖ ਸਕਦੇ ਹੋ, ਬੱਚੇ ਵੀ ਸੇਫ ਨਹੀਂ ਹੈ। ਸਕੂਲਾਂ ਦੇ ਵਿੱਚ ਜਾਣਾ ਹੈ, ਬੱਚਿਆਂ ਨੂੰ ਪਹਿਲੇ ਸੋਚ ਸਮਝ ਕੇ ਜਾਣਾ ਪਏਗਾ। ਆਟੋ ਪਾਣੀਆਂ ਦੇ ਵਿੱਚ ਕਿਹੜਾ ਖਰਾਬ ਹੋ ਗਿਆ। ਹਾਲਾਤ ਜਲੰਧਰ ਦੇ ਦਿਖਾ ਰਹੇ ਹਾਂ। ਜਲੰਧਰ ਦੇ ਇਸ ਟਾਈਮ ਖੜੇ ਹਾਂ ਅਸੀਂ ਜਲੰਧਰ ਦੇ ਜਗਤਪੁਰੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿੱਥੇ ਕੁਝ ਘੰਟੇ ਬਾਰਿਸ਼ ਹੋਣ ਤੋਂ ਬਾਅਦ ਪੂਰਾ ਜਗਤਪੁਰਾ ਪਾਣੀ ਦੇ ਨਾਲ ਭਰ ਚੁੱਕਾ। ਆਸੇ-ਪਾਸੇ ਘਰ ਹੈ, ਘਰਾਂ ਦੇ ਵਿੱਚ ਤੁਸੀਂ ਹਾਲਾਤ ਦੇਖ ਰਹੇ ਹੋ। ਘਰਾਂ, ਦੁਕਾਨ ਦਾ ਦੁਕਾਨਾਂ ਹੈਗੀਆਂ ਕਿਹੜੀਆਂ, ਲੱਕੜ ਦਾ ਕੰਮ ਇੱਥੇ ਚੱਲਦਾ ਹੈ ਤੇ ਜਿਸ ਦੇ ਵਿੱਚ ਕਦੋਂ ਬਾਰਿਸ਼ ਹੋ ਜਾਂਦੀ ਹੈ, ਕੋਈ ਕੁਝ ਘੰਟੇ ਕਿਹੜਾ ਇੱਥੇ ਪਾਣੀ, ਇਹ ਬਾਰਿਸ਼ ਹੋਣ ਤੋਂ ਬਾਅਦ ਪਾਣੀ ਖੜ ਜਾਂਦਾ। ਦੋ ਤੋਂ ਤਿੰਨ ਦਿਨ ਕਿਹੜਾ ਪਾਣੀ ਇੱਥੋਂ ਜਾਂਦਾ ਨਹੀਂ ਹੈ, ਜਿਸ ਦੇ ਵਿੱਚ ਇਸ ਜਗਤਪੁਰੇ ਤੋਂ ਨਾਲ ਹੀ ਇਹ ਜੋ ਹੈ ਕੈਰੀ ਪੁਲੀ ਹੈ। ਕੈਰੀ ਪੁਲੀ ਦੇ ਤੁਸੀਂ ਹਾਲਾਤ ਦੇਖ ਰਹੇ ਹੋ। ਦਮੋਰੀਆ ਪੁਲ ਦਾ ਕੀ ਹਾਲਾਤ ਹੋਣਗੇ ਤੇ ਇਸ ਕੈਰੀ ਪੁਲੀ ਦੇ ਕੀ ਹਾਲਾਤ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਾ ਹੈ, ਲੋਕਾਂ ਨੂੰ ਮੁਹੱਲਿਆਂ ਚੋਂ ਬਾਹਰ ਨਿਕਲਣ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਕਹਿ ਰਹੇ ਨੇ ਦੁਆਬਾ ਚੌਂਕ ਤੋਂ ਲੈ ਕੇ ਸੋਢਲ ਚੌਂਕ ਤੱਕ ਜਿਹੜਾ ਪਾਣੀ ਹੈ ਪੂਰੀ ਨਾ ਭਰਿਆ ਪਿਆ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਤੁਸੀਂ ਹਾਲਾਤ ਦੇਖ ਰਹੇ ਹੋ ਜਲੰਧਰ ਦੇ। ਨਗਰ ਨਿਗਮ ਦੇ ਵੱਡੇ ਵੱਡੇ ਅਫਸਰਾਂ ਵੱਲੋਂ ਵਾਅਦੇ ਤੇ ਜ਼ਰੂਰ ਕੀਤੇ ਗਏ, ਸਿਰਫ ਵਾਅਦੇ ਉਹ ਗੱਲਾਂ ਨੂੰ ਤੇ ਕਿਤਾਬਾਂ ਦੇ ਵਿੱਚ ਰਹਿ ਜਾਂਦੇ ਨੇ। ਤੁਸੀਂ ਦੇਖੋ ਬਾਰਿਸ਼ ਵੀ ਹੋ ਰਹੀ ਹੈ, ਦੇਰ ਰਾਤ ਤੋਂ ਬਾਰਿਸ਼ ਹੋ ਰਹੀ ਹੈ, ਬੱਦਲ ਛਾਏ ਹੋਏ ਨੇ। ਜਲੰਧਰ ਦੇ ਹਾਲਾਤ, ਕੁਝ ਘੰਟੇ ਬਾਰਿਸ਼ ਹੁੰਦੀ ਹੈ, ਬਾਰਿਸ਼ ਹੋਣ ਤੋਂ ਬਾਅਦ ਕੀ ਹਾਲਾਤ ਹੈ ਜਲੰਧਰ ਦੇ, ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾਉਂਦੇ ਰਹਿ ਰਹੇ ਹਾਂ। ਜਲੰਧਰ ਦੇ ਹਾਲਾਤ, ਵੱਡੇ ਵੱਡੇ ਅਫਸਰਾਂ ਵੱਲੋਂ ਵਾਅਦੇ ਤਾਂ ਜ਼ਰੂਰ ਕੀਤੇ ਗਏ, ਉਹ ਵਾਅਦੇ ਸਿਰਫ ਗੱਲਾਂ ਨੂੰ ਰਹਿ ਚੁੱਕੇ ਨੇ। ਤੁਹਾਨੂੰ ਤਸਵੀਰਾਂ ਦਿਖਾਈਆਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਕੁਝ ਘੰਟੇ ਬਾਰਿਸ਼ ਹੋਣ ਤੋਂ ਬਾਅਦ ਪੂਰਾ ਜਲੰਧਰ ਪਾਣੀ ਦੇ ਨਾਲ ਭਰ ਚੁੱਕਾ ਹੋਇਆ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।